ਸਹਿਜ ਸੁਭਾਏ।
ਕਹਿੰਦੇ ਗੁਰੂ ਅਰਜਨ ਸਾਹਿਬ ਜੀ ਜਦੋਂ ਬਾਲ ਅਵਸਥਾ ਦੇ ਵਿੱਚ ਨੇ ਨਾ, ਤਾਂ ਸਤਿਗੁਰੂ ਜੀ ਸਹਿਜ ਸੁਭਾਅ ਵਿੱਚ ਵਿਚਰਦੇ ਹਨ।
ਜਨਨੀ ਪਿਤ ਕਾ ਗਹਿ ਦਿਸ ਜਾਏ।
ਕਹਿੰਦੇ ਸਤਿਗੁਰੂ ਜੀ ਉਸ ਜਗ੍ਹਾ ਵੱਲ ਚਲੇ ਗਏ ਜਿਸ ਜਗ੍ਹਾ ਤੇ ਨਾਨਾ ਧੰਨ ਗੁਰੂ ਅਮਰਦਾਸ ਮਹਾਰਾਜ ਰਹਿੰਦੇ ਸਨ।
ਅੰਤਰ ਪਰ ਵਿਸੈ ਤਹ ਲਗ ਗਏ।
ਕਹਿੰਦੇ ਜਦੋਂ ਉਸ ਕਮਰੇ ਵਿੱਚ ਦਾਖਲ ਹੋਏ ਜਿਸ ਜਗ੍ਹਾ ਤੇ ਸਤਿਗੁਰੂ ਜੀ ਆਰਾਮ ਕਰਦੇ ਸਨ,
ਗੁਰ ਪਰਯੰਕ ਪਰ ਜੈ ਤਿਤ ਥੀਐ।
ਕਿਉਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਬਿਰਧ ਅਵਸਥਾ ਦੇ ਵਿੱਚ ਨੇ, ਕਿਉਂਕਿ ਉਮਰ ਲੰਮੇਰੀ ਹੋ ਚੁੱਕੀ ਹੈ ਤੇ ਸਤਿਗੁਰੂ ਜੀ ਪਲੰਘ ਤੇ ਆਰਾਮ ਕਰਦੇ ਹਨ।
ਪੌੜਨ ਸਮੈ ਹੁਤੋ ਸਭ ਜਾਣਾ।
ਕਿਉਂਕਿ ਜਦੋਂ ਪਤਾ ਲੱਗਿਆ ਵੀ ਸਤਿਗੁਰਾਂ ਦੇ ਹੁਣ ਆਰਾਮ ਕਰਨ ਦਾ ਸਮਾਂ ਹੋ ਗਿਆ, ਤਾਂ ਜਿੰਨੇ ਵੀ ਸੇਵਕ ਨੇ ਉਹ ਚਲੇ ਗਏ।
ਸੇਵਕ ਨਿਕਟ ਥੋਰਈ ਥਾਨ।
ਕਹਿੰਦੇ ਉਸ ਵੇਲੇ ਕੋਈ ਵੀ ਸੇਵਕ ਨਹੀਂ ਹੈ ਜਿਹੜਾ ਸਤਿਗੁਰਾਂ ਦੇ ਕੋਲ ਹੋਵੇ।
ਭਾਨੀ ਨਹਿ ਸੁਤ ਜਾਤ ਨਿਹਾਰਾ।
ਹੁਣ ਜਦੋਂ ਬੀਬੀ ਭਾਨੀ ਜੀ ਨੇ ਵੇਖਿਆ ਵੀ ਮੇਰਾ ਜਿਹੜਾ ਪੁੱਤਰ ਅਰਜਨ ਹੈ ਉਹ ਆਪਣੇ ਨਾਨਾ ਜੀ ਦੇ ਪ- ਪਲੰਘੇ ਦੇ ਕੋਲ ਚਲਿਆ ਗਿਆ, ਕਿਉਂਕਿ ਕਈ ਵਾਰ ਅਸੀਂ ਬੱਚਿਆਂ ਦਾ ਬੜਾ ਧਿਆਨ ਰੱਖਦੇ ਹਾਂ ਵੀ ਬੱਚੇ ਜਾ ਕੇ ਕਿਤੇ ਬਜ਼ੁਰਗਾਂ ਨੂੰ ਤੰਗ ਨਾ ਕਰਨ, ਕਿਉਂਕਿ ਬੱਚਿਆਂ ਦਾ ਸੁਭਾਅ ਜਿਹੜਾ ਕੁਝ ਹੋਰ ਤਰ੍ਹਾਂ ਦਾ ਹੁੰਦਾ ਹੈ, ਪਰ ਘਰ ਦੇ ਜਿਹੜੇ ਬਜ਼ੁਰਗ ਹੁੰਦੇ ਆ ਉਹ ਵੀ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ। ਪਰ ਇੱਕ ਬੇਨਤੀ ਤੁਹਾਨੂੰ ਕਰਾਂ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਆਪਣੇ ਬੱਚਿਆਂ ਨੂੰ ਬਜ਼ੁਰਗਾਂ ਦੀ ਸੰਗਤ ਵਿੱਚ ਬਿਠਾਇਆ ਕਰੋ। ਆਪਣੇ ਬਜ਼ੁ- ਬੱਚਿਆਂ ਨੂੰ ਬਜ਼ੁਰਗਾਂ ਦੀ ਸੰਗਤ, ਨਾਨੇ ਦੀ ਸੰਗਤ, ਨਾਨੀ ਦੀ ਸੰਗਤ, ਦਾਦੀ ਦੀ ਸੰਗਤ। ਹੁਣ ਜੇ ਇਹ ਚੀਜ਼ਾਂ ਸਾਡੇ ਬੱਚੇ ਛੱਡ ਗਏ ਤਾਂ ਹੀ ਤੇ ਸਾਡੇ ਬੱਚੇ ਕੁਰਾਹੇ ਪੈ ਰਹੇ। ਮੇਰੇ ਯਾਦ ਐ ਸੀ ਬਜ਼ੁਰਗਾਂ ਕੋਲ ਬੈਠਣਾ, ਕਦੇ ਦਾਦੀ ਦੇ ਪ- ਮੰਜੇ ਤੇ ਬੈਠਣਾ, ਉਹਨਾਂ ਕੋਲ ਕਹਾਣੀਆਂ ਸੁਣਨੀਆਂ, ਪੁਰਾਣੇ ਸਮੇਂ ਬਾਰੇ ਸੁਣਨਾ, ਕਦੇ ਦਾਦੇ ਕੋਲ ਬੈਠਣਾ, ਕਦੇ ਨਾਨੀ ਕੋਲ ਬੈਠਣਾ। ਸਾਹਿਬਜ਼ਾਦੇ ਵੀ ਤੇ ਮਾਤਾ ਗੁਜਰ ਕੌਰ ਜੀ ਕੋਲ ਇਤਿਹਾਸ ਸੁਣਦੇ ਸੀ ਨਾ, ਆਪਣੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਬਾਰੇ ਸੁਣ- ਸੁਣਦੇ ਰਹੇ। ਤਾਂ ਉਹ ਸਮਾਂ ਆਇਆ ਤੇ ਜਦੋਂ ਉਹਨਾਂ ਨੇ ਨਿ- ਨਿਡਰ ਹੋ ਕੇ ਬਹੁਤ ਵੱਡੀਆਂ ਮਹਾਨ ਸ਼ਹਾਦਤਾਂ ਦਿੱਤੀਆਂ, ਕਿਉਂਕਿ ਉਹਨਾਂ ਦੀ ਸ਼ਹਾਦਤ ਦੇ ਪਿੱਛੇ ਮਾਤਾ ਗੁਜਰ ਕੌਰ ਜੀ ਦੀ ਉਹ ਮਹਾਨ ਸਿੱਖਿਆ, ਉਹ ਮਹਾਨ ਅਸੀਸ ਕੰਮ ਕਰਦੀ ਹੈ ਜਿਹੜੀ ਉਹਨਾਂ ਨੇ ਬਚਪਨ ਤੋਂ ਦੇ ਕੇ ਆਪਣੇ ਬੱਚਿਆਂ ਨੂੰ ਦਿੱਤੀ। ਪਰ ਅੱਜ ਦੇ ਬੱਚਿਆਂ ਦੀ ਦੂਰੀ ਪੈ ਗਈ ਬਜ਼ੁਰਗਾਂ ਦੇ ਨਾਲ।
ਅੱਜ ਦੇ ਬੱਚਿਆਂ ਦੀ ਦੂਰੀ ਪੈ ਗਈ। ਅੱਜ ਦੇ ਅਸੀਂ ਰੋਕਦੇ ਹਾਂ ਬੱਚੇ, ਨਾ ਪੁੱਤ ਬੇਬੇ ਕੋਲ ਨਹੀਂ ਜਾਣਾ। ਕਿਉਂ? ਕਿਉਂਕਿ ਬੇਬੇ ਵਿੱਚੋਂ ਤੇ ਮੁਸ਼ਕ ਆਉਂਦਾ ਭਾਈ। ਨਾਨੀ ਕੋਲ ਨਹੀਂ ਜਾਣਾ ਪੁੱਤ। ਪਹਿਲਾਂ ਅਸੀਂ ਬਜ਼ੁਰਗਾਂ ਦੀ ਸੰਗਤ ਵਿੱਚ ਬੈਠਣਾ, ਵੱਡਿਆਂ ਕੋਲ ਬਹੁਤ ਕੁਝ ਸਿੱਖਣਾ। ਹੁਣ ਮੈਂ ਤਕਰੀਬਨ ਤੀਹ ਸਾਲ ਤੋਂ ਟੱਪ ਚੱਲਿਆ, ਮੈਂ ਅੱਜ ਵੀ ਬਜ਼ੁਰਗਾਂ ਦੀ ਸੰਗਤ ਕਰਦਾ। ਕਿਉਂ? ਕਿਉਂਕਿ ਜਿਹੜਾ ਉਹਨਾਂ ਕੋਲ ਤਜਰਬਾ ਹੈ ਉਹ ਆਪਣੇ ਕੋਲ ਨਹੀਂ। ਜੋ ਕੁਝ ਉਹਨਾਂ ਤੋਂ ਸਾਨੂੰ ਸਿੱਖਣ ਨੂੰ ਮਿਲਣਾ ਗਾਹੇ ਬਗਾਹੇ, ਉਹ ਅਸੀਂ ਕਿਤਾਬਾਂ ਵਿੱਚੋਂ ਕਿੱਥੋਂ ਸਿੱਖ ਸਕਦੇ ਹਾਂ? ਉਹਨਾਂ ਦੇ ਆਪਣੇ ਜੀਵਨ ਦਾ ਅਨੁਭਵ ਹੈ, ਉਹਨਾਂ ਨੇ ਉਹ ਸਾਰਾ ਕੁਝ ਆਪਣੇ ਜੀਵਨ ਵਿੱਚ ਵੇਖਿਆ। ਇਸ ਕਰਕੇ ਜਦੋਂ ਮਾਤਾ ਭਾਨੀ ਜੀ ਨੇ ਵੇਖਿਆ ਕਿ ਗੁਰੂ ਅਰਜਨ ਸਾਹਿਬ ਜੀ ਉਸ ਪਲੰਘ ਦੇ ਕੋਲ ਚਲੇ ਗਏ ਹੈ ਜਿੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਰਾਮ ਕਰਦੇ ਹਨ।
ਧਾਈ ਗਹਿ ਹਿਤ ਡਰ ਧਾਰਾ।
ਕਹਿੰਦੇ ਬੀਬੀ ਭਾਨੀ ਜੀ ਇਸ ਗੱਲੋਂ ਡਰ ਕੇ ਵੀ ਗੁਰੂ ਪਿਤਾ ਜੀ ਆਰਾਮ ਕਰਦੇ ਐ, ਕਿਤੇ ਮੇਰਾ ਪੁੱਤਰ ਜਾ ਕਰਕੇ ਉਹਨਾਂ ਨੂੰ ਉਠਾ ਨਾ ਦੇਵੇ, ਕਿਤੇ ਉਹਨਾਂ ਨੂੰ ਜਾ ਕੇ ਤੰਗ ਨਾ ਕਰੇ, ਤੇ ਡਰਦਿਆਂ ਭੱਜ ਕੇ ਗਏ ਐ ਵੀ ਜਾ ਕਰਕੇ ਮੈਂ ਆਪਣੇ ਪੁੱਤਰ ਨੂੰ ਪਕੜ ਲਵਾਂ।
ਖੇਲਤ ਲਗੀ ਤਹ ਬਹੁ ਮਾਟੀ।
ਕਹਿੰਦੇ ਉਸ ਵੇਲੇ ਖੇਡਦਿਆਂ ਖੇਡਦਿਆਂ ਗੁਰੂ ਅਰਜਨ ਸਾਹਿਬ ਜੀ ਦੇ ਸਰੀਰ ਨੂੰ ਬਹੁਤ ਸਾਰੀ ਮਿੱਟੀ ਲੱਗੀ ਹੋਈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਵੀ ਬੱਚਿਆਂ ਨੂੰ ਰੋਕਿਆ ਨਾ ਕਰੋ, ਐਵੇਂ ਨਾ ਪੁੱਤਰ ਤੇਰੇ ਕੱਪੜੇ ਲਿਬੜ ਜਾਣੇ ਐ, ਨਵੇਂ ਕੱਪੜੇ ਪਾਏ ਸੀ, ਠੀਕ ਹੈ, ਜਦੋਂ ਬਾਹਰ ਜਾਂਦੇ ਹੋ ਵੱਖਰੀ ਗੱਲ ਹੈ, ਪਰ ਜਦੋਂ ਘਰ ਵਿੱਚ ਬੱਚੇ ਆ ਧਿਆਨ ਤੇ ਰੱਖੋ ਵੀ ਨਿੱਕੇ ਬੱਚੇ ਆ, ਕੁਝ ਇੱਦਾਂ ਦੀ ਚੀਜ਼ ਖਾ ਨਾ ਜਾਣ, ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਬੱਚਿਆਂ ਦਾ। ਪਰ ਘਰ ਵਿੱਚ ਜਦੋਂ ਅਸੀਂ ਸਾਡੇ ਕੋਲ ਟਾਈਮ ਹੈ ਨਾ, ਬੱਚਿਆਂ ਨੂੰ ਖੁੱਲ੍ਹੇ ਵਿਹੜੇ ਵਿੱਚ ਛੱਡੋ, ਮਿੱਟੀ ਵਿੱਚ ਖੇਡਣ ਦਿਓ, ਉਹਨਾਂ ਨੂੰ ਕੁੱਦਣ ਦਿਓ, ਇਹਦੇ ਨਾਲ ਉਹਨਾਂ ਦਾ ਬੌਧਿਕ ਤੌਰ 'ਤੇ ਵੀ ਸਰੀਰਕ ਤੌਰ 'ਤੇ ਵੀ ਵਿਕਾਸ ਹੋਏਗਾ। ਕਹਿੰਦੇ ਗੁਰੂ ਅਰਜਨ ਸਾਹਿਬ ਜੀ ਦਾ ਜਿਹੜਾ ਸਰੀਰ ਹੈ ਉਹ ਮਿੱਟੀ ਲੱਗੀ ਸੀ।
ਠੰਡਾ ਗਹਿ ਪਲੰਗ ਕੀ ਪਾਟੀ।
ਕਹਿੰਦੇ ਜਦੋਂ ਬੀਬੀ ਭਾਨੀ ਜੀ ਨੇ ਜਾ ਕਰਕੇ ਵੇਖਿਆ ਗੁਰੂ ਅਰਜਨ ਸਾਹਿਬ ਜੀ ਬਚਪਨ ਦੀ ਅਵਸਥਾ ਵਿੱਚ ਨੇ, ਤਾਂ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਉਸ ਪਲੰਘ ਨੂੰ ਫੜਿਆ ਹੋਇਆ ਹੈ ਜਿਸ ਪਲੰਘ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਰਾਮ ਕਰਦੇ ਸਨ।
ਆਵਤ ਜਨਨੀ ਲਗ ਤਹ ਗਿਆ।
ਕਵੀ ਜੀ ਕਹਿੰਦੇ ਐ ਜਦੋਂ ਜਨਨੀ ਭਾਵ ਮਾਤਾ ਭਾਨੀ ਜੀ, ਬੀਬੀ ਭਾਨੀ ਜੀ ਆਪਣੇ ਪੁੱਤਰ ਕੋਲ ਗਏ ਐ ਤੇ ਜਾ ਕਰਕੇ ਵੇਖਿਆ ਹੈ।
ਸੰਗ ਪਲੰਗ ਕੈ ਠੰਡਾ ਪਾਇਆ।
ਕਹਿੰਦੇ ਉਸ ਵੇਲੇ ਗੁਰੂ ਅਰਜਨ ਸਾਹਿਬ ਜੀ ਪਲੰਘ ਨੂੰ ਫੜ ਕਰਕੇ ਖਲੋਤੇ ਹਨ।
ਗਹਿਨ ਹੇਤ ਜਬ ਨਿਕਟ ਸਿਧਾਰੀ।
ਕਹਿੰਦੇ ਜਦੋਂ ਆਪਣੇ ਪੁੱਤਰ ਨੂੰ ਗਹਿਣ ਦਾ ਅਰਥ ਹੁੰਦਾ ਪਕੜ ਲੈਣਾ, ਗਹਿ ਕਰ ਪਕੜੀ ਨਾ ਆਈ ਹਾਥ, ਬਾਣੀ ਵਿੱਚ ਵੀ ਉਦਾਹਰਨ ਆਉਂਦੀ ਹੈ। ਸੋ ਗਹਿ ਦਾ ਅਰਥ ਹੁੰਦਾ ਪਕੜ ਲੈਣਾ। ਤੇ ਜਦੋਂ ਆਪਣੇ ਪੁੱਤਰ ਨੂੰ ਫੜਨ ਵਾਸਤੇ ਗਏ ਹਨ,
ਭਿਖਾ ਕਿਰਪਾਲ ਨ ਗਿਰਾ ਉਚਾਰੀ।
ਕਹਿੰਦੇ ਜਦੋਂ ਪਾਸ ਗਏ ਤਾਂ ਕਿਰਪਾਲੂ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਵੇਖ ਲਿਆ, ਉਹਨਾਂ ਦੀ ਜਾਗ ਖੁੱਲੀ ਤੇ ਉਹਨਾਂ ਨੇ ਫਿਰ ਸਹਿਜ ਸੁਭਾਏ ਇਹ ਬਚਨ ਕਹੇ।
ਮਹਲਾ ਜਾਹੋ ਰਹਿਣ ਦੇ ਖਰਿਆ।
ਕਿਉਂਕਿ ਇੱਕ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਉਹਨਾਂ ਦੇ ਵਿੱਚੋਂ ਬਹੁਤ ਕੁਝ ਦਿਖਾਈ ਦੇ ਰਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਣਾ, ਤੇ ਦੂਸਰਾ ਆਪਣਾ ਦੋਹਤਾ ਜਾਣ ਕੇ, ਕਿਉਂਕਿ ਅੱਜ ਵੀ ਤੁਸੀਂ ਵੇਖੋ ਜਿਹੜੇ ਨਾਨਾ ਨਾਨੀ ਆਪਣੇ ਦੋਹਤਿਆਂ ਨੂੰ ਕਿੰਨਾ ਪਿਆਰ ਕਰਦੇ ਆ, ਦਾਦਾ ਦਾਦੀ ਆਪਣੇ ਪੋਤਰਿਆਂ ਨੂੰ, ਆਪਣੀਆਂ ਪੋਤਰੀਆਂ ਨੂੰ ਕਿੰਨਾ ਪਿਆਰ ਕਰਦੇ। ਸਾਡੇ ਇੱਕ ਕਹਾਵਤ ਹੈ ਵੀ ਮੂਲ ਦੇ ਨਾਲੋਂ ਵਾਜ ਵਿਆਜ ਪਿਆਰਾ, ਬਹੁਤ ਪਿਆਰ ਕਰਦੇ, ਬੜਾ ਪਿਆਰ ਹੈ ਬੱਚਿਆਂ ਦੇ ਨਾਲ। ਇਸ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪਿਆਰ ਕਰਦੇ ਹੈ ਤੇ ਕਹਿਣ ਲੱਗੇ ਵੀ ਇਹਨੂੰ ਲੈ ਕੇ ਨਾ ਜਾਵੋ, ਇਹਨੂੰ ਇੱਥੇ ਹੀ ਖੜਾ ਰਹਿਣ ਦਿਓ।
ਜੁਗ ਕਰ ਸੋ ਗੁਰ ਗਹਿਬਾ ਕਰਿਆ।
ਕਹਿੰਦੇ ਉਸ ਵੇਲੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਭਾਵੇਂ ਬੁਢੇਪੇ ਦੀ ਅਵਸਥਾ ਵਿੱਚ ਨੇ, ਪਰ ਦੋਨਾਂ ਹੱਥਾਂ ਦੇ ਨਾਲ ਗੁਰੂ ਅਰਜਨ ਸਾਹਿਬ ਜੀ ਨੂੰ ਪਕੜ ਲਿਆ।
ਉੱਪਰ ਕੋ ਉਠਾਇ ਤਬ ਤੋਲਿਓ।
ਕਹਿੰਦੇ ਜਦੋਂ ਉੱਪਰ ਚੁੱਕਿਆ ਤੇ ਮਹਾਰਾਜ ਨੇ ਇਹ ਅਨੁਭਵ ਕੀਤਾ।
ਗਰਭ ਭਾਰ ਲਖ ਸ੍ਰੀ ਮੁਖ ਬੋਲਿਆ।
ਕਹਿੰਦੇ ਸਤਿਗੁਰਾਂ ਨੇ ਜਦੋਂ ਉਹਨਾਂ ਦੇ ਸਰੀਰ ਦੇ ਭਾਰ ਨੂੰ ਵੇਖਿਆ ਤੇ ਮਹਾਰਾਜ ਨੇ ਇਹ ਬਚਨ ਕਹੇ।
ਭਾਰੀ ਗੁਰ ਜਗ ਮਹਿ ਬਿਦਤ ਹੈ।
ਆਖਿਆ ਭਾਨੀ ਇਹ ਸੰਸਾਰ ਦੇ ਵਿੱਚ ਭਾਰੀ ਗੁਰੂ ਪ੍ਰਗਟ ਹੋਣਗੇ, ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀ ਜਿਹੜੀ ਮਹਿਮਾ ਹੈ ਉਹ ਪੂਰੇ ਸੰਸਾਰ ਵਿੱਚ ਖਿਲਰੇਗੀ।
ਬਾਣੀ ਕੋ ਬੋਹਿਤ ਬੜ ਹੋਆ ਹੈ।
ਤੇ ਨਾਲ ਹੀ ਆਖਿਆ ਵੀ ਇਹ ਬਾਣੀ ਦੇ ਬੋਹਿਤ ਦਾ ਅਰਥ ਹੈ ਜਹਾਜ਼ ਹੋਣਗੇ। ਇਹ ਗੱਲ ਭੱਟਾਂ ਨੇ ਵੀ ਕਹੀ। ਜਦੋਂ ਅਸੀਂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਦੀ ਗੱਲ ਕਰਦੇ ਹਾਂ ਨਾ, ਉਹਨਾਂ ਦਾ ਨਾਮ ਲੈਂਦੇ ਹਾਂ ਤਾਂ ਉਹਨਾਂ ਦੇ ਨਾਮ ਦੇ ਨਾਲ ਅਸੀਂ ਇੱਕ ਵਿਸ਼ੇਸ਼ਣ ਵਰਤਦੇ ਹਾਂ, ਬਾਣੀ ਦੇ ਬੋਹਿਤ।
ਸ਼ਾਂਤੀ ਦੇ ਪੁੰਜ। ਬਾਣੀ ਦੇ ਮੋਤੀ ਕਿਉਂ ਕਹਿਣੇ ਆ? ਕਿਉਂਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਨੇ ਸਾਰੀ ਬਾਣੀ ਨੂੰ ਇੱਕ ਜਗ੍ਹਾ ਤੇ ਇਕੱਤਰ ਕਰਕੇ ਪਾਵਨ ਬੀੜ ਦੀ ਸੰਪਾਦਨਾ ਕਰਾਈ ਸੀ, ਜਿਹੜਾ ਦਿਹਾੜਾ ਤੁਸੀਂ ਪਿਛਲੇ ਦਿਨਾਂ ਵਿੱਚ ਮਨਾਇਆ, ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ। ਇਹ ਮਹਾਨ ਕਾਰਜ ਗੁਰੂ ਅਰਜਨ ਸਾਹਿਬ ਜੀ ਨੇ ਕੀਤਾ ਸੀ। ਪਰ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ ਕਿ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦਾ ਵੀ ਜਿਹੜਾ ਕਾਰਨ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਲੱਖਣ ਵਿਚਾਰਧਾਰਾ ਹੈ, ਜਿਹੜੀ ਬਾਕੀ ਦੀਆਂ ਵਿਚਾਰਧਾਰਾਵਾਂ ਦੇ ਵਹਿਮਾਂ ਭਰਮਾਂ ਦਾ ਖੰਡਨ ਕਰਦੀ, ਤਾਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ। ਹਾਲਾਂਕਿ ਇੱਕ ਵੱਖਰਾ ਵਿਸ਼ਾ ਹੈ। ਭੱਟ ਜੀ ਕਹਿੰਦੇ ਕਲਯੁਗ ਜਹਾਜ਼ ਅਰਜਨ ਗੁਰੂ, ਕਹਿੰਦੇ ਕਲਯੁਗ ਦੇ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਣੀ ਦਾ ਸ਼ਬਦ ਦਾ ਉਹ ਬੇੜਾ, ਉਹ ਜਹਾਜ਼ ਤਿਆਰ ਕੀਤਾ ਹੈ, ਸਗਲ ਸ੍ਰਿਸ਼ਟ ਲਗ ਵੀ ਤਰੋ, ਜਿਹਦੇ ਵਿੱਚ ਬਹਿ ਕੇ ਸਾਰੀ ਸ੍ਰਿਸ਼ਟੀ ਪਾਰ ਲੰਘ ਸਕਦੀ। ਆਹ ਜਿਹੜੇ ਦੁਨਿਆਵੀ ਬੇੜੇ ਹਨ, ਜਿਹੜੇ ਦੁਨਿਆਵੀ ਜਹਾਜ਼ ਨੇ, ਇਹਨਾਂ ਦੀ ਤੇ ਸੀਮਾ ਹੈ ਨਾ, ਕਿਸੇ ਵਿੱਚ ਸੌ ਬੰਦਾ ਬਹਿੰਦਾ ਹੈ, ਕਿਸੇ ਵਿੱਚ ਹਜ਼ਾਰ ਬਹਿੰਦਾ ਹੈ। ਚਲੋ ਅੱਜ ਕੱਲ੍ਹ ਜਿਹੜੇ ਸਮੁੰਦਰੀ ਜਹਾਜ਼ ਹੈ, ਉਹਨਾਂ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਫ਼ਰ ਕਰਕੇ ਪਾਰ ਲੰਘ ਸਕਦੇ, ਪਰ ਸਮੁੱਚੀ ਲੋਕਾਈ ਤੇ ਨਹੀਂ ਬਹਿ ਸਕਦੀ, ਪੂਰੇ ਦਾ ਪੂਰਾ ਸ਼ਹਿਰ ਵੀ ਨਹੀਂ ਬਹਿ ਸਕਦਾ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ ਨਾ, ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸ਼ਬਦ ਹੈ, ਇਹ ਸਮੁੱਚੀ ਲੋਕਾਈ ਨੂੰ ਤਾਰਨ ਦੀ ਸਮਰੱਥਾ ਰੱਖਦਾ ਹੈ। ਪਰ ਗੁਰਮੁਖੋ ਤਾਰ ਪਾਰ ਉਹ ਲੰਘੇਗਾ ਜਿਹੜਾ ਇਸ ਜਹਾਜ਼ ਵਿੱਚ ਸਵਾਰ ਹੋਏਗਾ, ਜਿਹੜਾ ਬਾਣੀ ਨਾਲ ਜੁੜੇਗਾ। ਗੁਰ ਜਹਾਜ਼ ਖੇਵਟ ਗੁਰੂ, ਗੁਰੂ ਸਾਡੇ ਜੀਵਨ ਰੂਪੀ ਬੇੜੇ ਦਾ ਮਲਾਹ ਹੈ। ਗੁਰ ਬਿਨ ਤਰਿਓ ਨਾ ਕੋਈ। ਮਹਾਰਾਜ ਕਹਿੰਦੇ ਗੁਰੂ ਤੋਂ ਬਿਨਾਂ ਕੋਈ ਸੰਸਾਰ ਰੂਪੀ ਭਵ ਸਾਗਰ ਨੂੰ ਨਹੀਂ ਤਰ ਸਕਦਾ। ਗੁਰ ਜਹਾਜ਼ ਖੇਵਟ ਗੁਰੂ, ਗੁਰ ਬਿਨ ਤਰਿਓ ਨਾ ਕੋਏ, ਗੁਰ ਪ੍ਰਸਾਦ ਪ੍ਰਭ ਪਾਈਐ, ਗੁਰੂ ਦੀ ਕਿਰਪਾ ਨਾਲ ਪਰਮਾਤਮਾ ਮਿਲਦਾ ਹੈ। ਗੁਰ ਬਿਨ ਮੁਕਤ ਨਾ ਹੋਏ, ਗੁਰੂ ਤੋਂ ਬਿਨਾਂ ਕਦੇ ਬੰਧਨਾਂ ਵਿਕਾਰਾਂ ਤੋਂ ਮੁਕਤੀ ਨਹੀਂ ਮਿਲਦੀ। ਇਸ ਕਰਕੇ ਭੱਟ ਜੀ ਕਹਿੰਦੇ ਕਲਯੁਗ ਜਹਾਜ਼ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਵੀ ਤਰੋ। ਪਰ ਸੋਚਣ ਵਾਲੀ ਗੱਲ ਹੈ ਕਿ ਅਸੀਂ ਇਸ ਜਹਾਜ਼ ਵਿੱਚ ਸਵਾਰ ਹੋਏ, ਕਿ ਅਸੀਂ ਗੁਰੂ ਅਰਜਨ ਸਾਹਿਬ ਜੀ ਦੀ ਉਚਾਰਨ ਕੀਤੀ ਬਾਣੀ ਦੇ ਨਾਲ, ਉਹਨਾਂ ਦੀ ਵਿਚਾਰਧਾਰਾ ਦੇ ਨਾਲ ਸਾਂਝ ਪਾਈ। ਜਿਹੜਾ ਬਾਣੀ ਦਾ ਖਜ਼ਾਨਾ ਗੁਰੂ ਅਰਜਨ ਸਾਹਿਬ ਜੀ ਨੇ ਸਾਡੇ ਪੁਰਖਿਆਂ ਦਾ, ਸਾਡੇ ਪਿਓ ਦਾਦਿਆਂ ਦਾ ਸਾਡੀ ਝੋਲੀ ਵਿੱਚ ਪਾਇਆ, ਕੀ ਅਸੀਂ ਉਸ ਖਜ਼ਾਨੇ ਦੇ ਭਾਗੀਦਾਰ ਬਣੇ?
ਮੈਂ ਪਿਛਲੇ ਦਿਨਾਂ ਵਿੱਚ ਵੀ ਬੇਨਤੀ ਕੀਤੀ ਸੀ, ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਬਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਏਤ ਖਜ਼ਾਨੇ ਲਏ ਰਲਾਏ ਦੇ ਅਰਥ ਨੇ ਉਹ ਇਸ ਖਜ਼ਾਨੇ ਦੇ ਭਾਗੀਦਾਰ, ਹਿੱਸੇਦਾਰ ਬਣ ਗਏ, ਜਿਨ੍ਹਾਂ ਤੇ ਮਾਲਕ ਨੇ ਕਿਰਪਾ ਕੀਤੀ, ਜਿਹੜੇ ਬਾਣੀ ਨਾਲ ਜੁੜੇ। ਹੁਣ ਗੁਰੂ ਕੇ ਸਿੱਖੋ, ਸੋਚਣ ਵਾਲੀ ਗੱਲ ਹੈ, ਆਪਣੇ ਅੰਦਰ ਝਾਤ ਮਾਰੋ ਵੀ ਅਸੀਂ ਇਸ ਖਜ਼ਾਨੇ ਦੇ ਭਾਗੀਦਾਰ ਬਣੇ। ਕੀ ਕਦੇ ਅਸੀਂ ਬਾਣੀ ਪੜ੍ਹੀ? ਕਦੇ ਅਸੀਂ ਨਿਤਨੇਮ ਕੀਤਾ? ਕਦੇ ਅਸੀਂ ਬਾਣੀ ਦਾ ਸਹਿਜ ਪਾਠ ਬਹਿ ਕੇ ਸੁਣਿਆ? ਅਸੀਂ ਕਦੇ ਗੁਰਬਾਣੀ ਦਾ ਕੀਰਤਨ ਸੁਣਿਆ? ਕਦੇ ਗੁਰੂ ਕੀ ਬਾਣੀ ਨੂੰ ਸਮਝ ਕਰਕੇ ਜੀਵਨ ਵਿੱਚ ਕਮਾਉਣ ਦਾ ਯਤਨ ਕੀਤਾ? ਜੇ ਤੇ ਇਹ ਸਾਰਾ ਕੁਝ ਅਸੀਂ ਕਰਦੇ ਹਾਂ, ਤਾਂ ਤੇ ਅਸੀਂ ਇਸ ਖਜ਼ਾਨੇ ਦੇ ਭਾਗੀਦਾਰ ਹਾਂ ਤੇ ਅਮੀਰ ਹਾਂ। ਸਿੱਖ ਵਰਗਾ ਕੋਈ ਅਮੀਰ ਨਹੀਂ ਜਿਹਦੇ ਕੋਲ ਗੁਰਬਾਣੀ ਹੈ, ਜਿਹਦੇ ਕੋਲ ਸ਼ਬਦ ਹੈ, ਜਿਹਦਾ ਗੁਰੂ ਗਿਆਨ ਹੈ। ਤੇ ਜੇ ਇਹ ਸਾਰਾ ਕੁਝ ਨਹੀਂ ਤੇ ਸੱਚ ਜਾਣਿਓ ਸਭ ਕੁਝ ਹੁੰਦਿਆਂ ਵੀ ਅਸੀਂ ਕੰਗਾਲ ਹਾਂ। ਇਹ ਗੱਲ ਚੇਤੇ ਰੱਖਿਓ, ਸਭ ਕੁਝ ਹੁੰਦਿਆਂ ਵੀ ਅਸੀਂ ਕੰਗਾਲ ਹਾਂ। ਇਸ ਕਰਕੇ ਭੱਟ ਜੀ ਕਹਿੰਦੇ ਆ, ਕਲਯੁਗ ਜਹਾਜ਼ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਬੀਤਰੋ। ਗੁਰੂ ਅਰਜਨ ਸਾਹਿਬ ਜੀ ਨੇ ਇੱਕ ਐਸਾ ਬੇੜਾ, ਐਸਾ ਜਹਾਜ਼ ਤਿਆਰ ਕੀਤਾ ਸ਼ਬਦ ਦਾ, ਬਾਣੀ ਦਾ, ਨਾਮ ਦਾ, ਜਿਹਦੇ ਵਿੱਚ ਸਵਾਰ ਹੋ ਕੇ ਸਮੁੱਚੀ ਲੋਕਾਈ ਜਿਹੜੀ ਹੈ ਪਾਰ ਲੰਘ ਸਕਦੀ ਹੈ।